ਮੋਹਾਲੀ ਚ ਰੱਖੇ ਗਏ ਵਕ ਵਕ ਜਥੇ ਬੰਦੀਆਂ ਦੇ ਇਕੱਠ ਤੋਂ ਪਹਿਲਾਂ ਹੀ ਪੰਜਾਬ ਦੇ ਕਈ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਵੀ ਉਹਨਾਂ ਦੇ ਘਰ ਤਲਾਨੀਆਂ ਵਿਖੇ ਹਾਊਸ ਅਰੈਸਟ ਕੀਤਾ ਗਿਆ ਇਸ ਮੌਕੇ ਜਾਣਕਾਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖ ਬੁਲਾਰੇ ਇਕਬਾਲ ਸਿੰਘ ਟਿਵਾਣਾ ਵੱਲੋਂ ਦਿੱਤੀ ਗਈ ਹੈ ਇਸ ਮੌਕੇ ਤੇ ਜਾਣਕਾਰੀ ਦਿੰਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖ ਬੁਲਾਰੇ ਇਕਬਾਲ ਸਿੰਘ ਟਿਵਾਣਾ ਨੇ ਕਿਹਾ ਕਿ ਅੱਜ ਮੋਹਾਲੀ ਚ ਵਕ ਵਕ ਜਥੇ ਬੰਦੀਆਂ ਦਾ ਇਕੱਠ ਰੱਖਿਆ ਗਿਆ ਸੀ ਜਿਸ ਦੇ ਵਿੱਚ ਉਹਨਾਂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਸਿੱਖ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਜਾਣੀ ਸੀ ਜਿਸ ਨੂੰ ਲੈ ਕੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਵਕਫ ਵਕਫ ਆਗੂਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਅਰੈਸਟ ਕੀਤਾ ਗਿਆ ਉਹਨਾਂ ਕਿਹਾ ਕਿ ਅਗਲੀ ਰਣਨੀਤੀ ਦੇ ਲਈ ਉਹਨਾਂ ਦੇ ਵੱਲੋਂ ਜਲਦੀ ਹੀ ਇੱਕ ਮੀਟਿੰਗ ਰੱਖੀ ਜਾਵੇਗੀ ਅੱਜ ਜੋ ਇਨਸਾਫ ਮੋਰਚੇ ਦੇ ਕਨਵੀਨਰ ਬਾਪੂ ਗੁਰਚਾਨ ਸਿੰਘ ਹੀ ਨੇ ਮਹਾਲੀ ਵਿਖੇ ਸਮੂਚੀਆਂ ਜਿੱਥੇ ਬੰਦੀਆਂ ਦਾ ਇਕੱਠ ਰੱਖਿਆ ਸੀ ਜੋ ਸਾਡੇ ਗਿੱਲਾ ਵਿੱਚ ਬੰਦੀ ਸਿੰਘ ਆਪਣੇ ਸਜਾਵਾਂ ਪੂਰੀ ਕਰ ਚੁੱਕੇ ਹਨ ਉਹਨਾਂ ਦੇ ਉਹਨਾਂ ਦੀ ਰਿਹਾਈ ਲਈ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਲੇਕਿਨ ਜਦੋਂ 26 ਦਸੰਬਰ ਨੂੰ ਫਤਿਹਗੜ੍ਹ ਸਾਹਿਬ ਵਿਖੇ ਸ਼ੋਮਨਿਕਲ ਅੰਮ੍ਰਿਤਸਰ ਦੀ ਸਿੱਧੀ ਮੀਰੀਪੀਰੀ ਕਾਨਫਰੰਸ ਹੋਈ ਸੀ ਉੱਥੇ ਸਾਰੀਆਂ ਸਮੁਧੀਆਂ ਜਿਥੇ ਬੰਦੀਆਂ ਪੰਥੀ ਜਥੇ ਬੰਦੀਆਂ ਦੇ ਆਗੂ ਸਾਡੀ ਸਟੇਜ ਤੇ ਹਾਜ਼ਰ ਹੋਏ ਸਨ ਤੇ ਉੱਥੇ ਸਵੈ ਸੰਤਿਨਾਮਾ ਫੈਸਲਾ ਹੋਇਆ ਸੀ ਕਿ 7 ਜਨਵਰੀ ਨੂੰ ਜੋ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕਰਨਾ ਹੈ ਉਹਦੇ ਸਾਰੀ ਲੀਡਰਸ਼ਿਪ ਸਾਰੀਆਂ ਸਾਰੇ ਜਥੇ ਬੰਦੀਆਂ ਦੀ ਲੀ ਜਮੂਰੀਤ ਕਰੇਗੀ ਅੱਜ ਜਦੋਂ ਦਾ ਸਿੰਘ ਦੀ ਸੀਮਾਨ ਤੇ ਸਾਡੇ ਸਾਰੇ ਜਨ ਸਕੱਤਰ ਸਾਡੀਆਂ ਹੋਰ ਪੀਸੀ ਮੈਂਬਰ ਸਾਰਿਆਂ ਨੇ ਆਪ ਆਪਣੇ ਜ਼ਿਲ੍ਹਾ ਤੋਂ ਆਪਣੇ ਸੰਗਤਾਂ ਨਾਲ ਲੈ ਕੇ ਬਹਾਰੀ ਪਹੁੰਚਣਾ ਸੀ ਤਾਂ ਰਾਤੋਂ ਰਾਤ ਤਿਆਰੀ ਕੀਤੀ ਗਈ ਪੰਜਾਬ ਪੁਲਿਸ ਤੇ ਸਰਕਾਰ ਨੇ ਸਾਡੇ ਮਾਨਸਾ ਸਿੰਘ ਦੀ ਸੀਮਾਨ ਦੇ ਗ੍ਰਹਿ ਵਿਖੇ ਭਾਰੀ ਪੋਸਟ ਭੇਜ ਕੇ ਉਹਨੂੰ ਹੌਸ ਰਚ ਕਰ ਲਿਆ ਇਸੇ ਤਰ੍ਹਾਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੋ ਸਾਡੇ ਜਨ ਸਕੱਤਰ ਨੇ ਸਾਡੇ ਬਹਾਦਰ ਸਿੰਘ ਬਸਾਉੜ ਜੋ ਪੀਐਸਸੀ ਮੈਂਬਰ ਨੇ ਗਰਨੇਪ ਸਿੰਘ ਰਾਮਪੁਰਾ ਉਹ ਪੀਐਸਸੀ ਮੈਂਬਰ ਨੇ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਹਰਜੀਤ ਸਿੰਘ ਜਿਆਪੁਰ ਇਹਨਾਂ ਦੀ ਕਬਰਾਂਆਂ ਹੋਰ ਵੀ ਕਈ ਥਾਵਾਂ ਤੇ ਵਸਤ ਹੋਏ ਆਂ થોੜੀ ਸਮੇਂ ਤੱਕ ਸਾਰੇ ਪਤਾ ਲੱਗ ਰਿਹਾ ਕਿੱਥੇ ਕਿੱਥੇ ਆਈਆਂ ਮਤਲਬ ਸਾਡੇ ਕੋਲ ਰਿਪੋਰਟ ਆਈ ਹੈ ਵੀ ਸਾਰੇ ਪੰਜਾਬ ਵਿੱਚ ਇਹ ਚਾਪਾ ਮਾਰੀ ਹੋਈ ਹੈ ਜਿਸ ਵੀ ਉਹ ਸਾਰੀ ਸਾਡੇ ਜਮਹੂਰੀਤ ਵਿਰੋਧੀ ਅਮਲ ਹੋਏ ਆਂ ਜਦੋਂ ਕਿ ਸਾਨੂੰ ਰੋਸ ਕਰਨਾ ਮਾਰਚ ਕਰਨਾ ਵਿਚਾਰ ਪਰ ਕਰਨੇ ਹੈ ਇਹ ਸਾਡੇ ਵਿਧਾਨਕ ਹੱਕ ਨੇ ਸਾਡੀ ਜਿਹੜੀਆਂ ਅੰਮ ਨਿਦਾਨ ਖੱਕਾ ਨੂੰ ਕੂਚਲਾ ਜਾ ਰਿਹਾ ਹੈ ਸਰਕਾਰ ਵੱਲੋਂ ਇਹਦੀ ਅਸੀਂ ਸਖਤ ਸਵਦਾ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਇਸ ਗੱਲ ਦੀ ਖਬਰਦਾਰ ਵੀ ਕਰਦੇ ਹਾਂ ਕਿ ਜੋ ਖਾਲਸਾ ਪੰਥ ਦੇ ਨਾਮ ਜੋਰ ਜਬਰ ਜਾਂ ਬੇਇਨਸਾਫੀ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਹੈ ਉਸ ਨੂੰ ਹੋਰ ਭੜਕਾਉਣ ਲਈ ਉਸ ਨੂੰ ਹੋਰ ਵਿਸਫੋਟਸਤੀ ਬਣਾਉਣ ਲਈ ਅਜਹ ਜਬਰ ਜ਼ੁਲਮ ਕਰਨਾ ਬੰਦ ਕੀਤਾ ਜਾਵੇ ਤੇ ਜੋ ਕਾਨੂੰਨ ਦੇ ਅਨਸਾਰ ਜੋ ਸਜਾਮਾ ਪੂਰੀਆਂ ਕਰ ਚੁੱਕੇ ਨੇ ਉਹਨਾਂ ਬੰਦੀਆਂ ਸੀਗਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਪੰਜਾਬ ਦਾ ਤੇ ਮੁਲਕ ਦਾ ਮਾਹੌਲ ਸ਼ਾਂਤ ਵੀ ਬਣਾ ਰਹੇ। ਇਹ ਅਸੀਂ ਮਹਾਨ ਸਾਹਿਬ ਨੇ ਗੱਲ ਕੀਤੀ ਇਸ ਵਾਰੀ ਅਗਲਾ ਐਕਸ਼ਨ ਕੋਈ ਨਿਕਲਣ ਦੀ ਕੋਸ਼ਿਸ਼ ਕੀਤੀ ਕੁਝ ਕਰੇ। ਉਹ ਅਗਲੀ ਮੀਟਿੰਗ ਜਿਹੜੀ ਸਾਰੇ ਜਥੇਬੰਦੀਆਂ ਮਿਲ ਕੇ ਕਰਨਗੇ ਦੁਆਰਾ ਅੱਜ ਤੋਂ ਬਾਅਦ ਦੁਆਰਾ ਇੱਕ ਟਾਈਮ ਰੱਖ ਕੇ ਫਿਰ ਦੁਆਰਾ ਫੈਸਲਾ ਹੋਊਗਾ। ਇਹ ਕਿਉਂਕਿ ਇਨਸਾਫ ਮੋਰਚੇ ਦਾ ਸਾਰਾ ਪ੍ਰੋਗਰਾਮ ਹੈ। ਸਾਡੀ ਉਹਨਾਂ ਨਾਲ ਸਾਰੀ ਸਮੂਲੀਅਤ ਹੈ। ਉਹਨਾਂ ਨਾਲ ਸਲਾਹ مشਵਾਰ ਕਰਨ ਤੋਂ ਬਾਅਦ ਹੀ ਐਲਾਨ ਕੀਤਾ ਜਾਊਗਾ। ਇਹਦਾ ਐਲਾਨ ਇਨਸਾਫ ਮੋਰਚਾ ਹੀ ਕਰਨਗੇ। ਸਾਡੀ ਤੋਂ ਉਹਨਾਂ ਦੀ ਸਮੂਲੀਅਤ ਹੋਏਗੀ। ਇਹ ਸਾਰਾ ਰਲ ਮਿਲ ਕੇ ਹੀ ਅਸੀਂ ਪੁਲਸਲੀਤ ਇਹ ਪੰਜਾਬ ਦੀ ਸਰਕਾਰ ਦੀ ਇਸ ਕਾਰਵਾਈ ਦੀ ਕੜੇ ਸਦਾਈ ਹੁੰਦਾ ਕਰਦੇ ਆ ਇਸ ਸਮੂਚੇ ਸਿੱਖ ਕੌਮ ਨੂੰ ਪੰਜਾਬੀਆਂ ਨੂੰ ਅਪੀਲ ਕਰਦੇ ਆ ਕਿ ਜਿੱਥੇ ਉਹ ਖਨੌਰੀ ਵਿਖੇ ਵੱਡਾ ਮੋਰਚਾ ਲੱਗਿਆ ਜੋ ਕਿਸਾਨਾਂ ਦਾ ਉਹਦੇ ਵਿੱਚ 14 ਦਿਨ ਪਾਰੇ ਨੇ ਇਨਸਾਮ ਮੋਰਚਾ ਵੀ ਸਾਰੀ ਕੌਮ ਦਾ ਪੰਜਾਬ ਦਾ ਬੁੱਧਿਆ ਤੇ ਹੈ ਉਹਦੇ ਵਿੱਚ ਵੀ ਸਾਰੀ ਸ਼ਮੂਲੀਅਤ ਕਰਕੇ ਸਰਕਾਰਾਂ ਨੂੰ ਮਜਬੂਰ ਕੀਤਾ ਜਾਵੇ ਕਿ ਸਾਡੀਆਂ ਸਸਾਨਿਆਂ ਪ੍ਰਤੀ ਤੇ ਸਾਡੀ ਸਿੱਖਾਂ ਬਲਤੀ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ